ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਕੱਲ੍ਹ ਦੇ ਆਏ ਹੋਏ ਆ ਐਮ ਆਪਣੇ ਆਏ ਹੋਏ ਆ ਵੀਰ ਹੁਣੀ ਐਮ ਐਸ ਐਨ ਗੁਰਦਿਆਲਪੁਰੀਏ ਐਸ ਐਮ ਐਸ ਲਾਉਣ। ਇਹਨਾਂ ਦੀ ਤਿੰਨ ਚਾਰ ਐਸ ਐਮ ਐਸ ਬੁੱਕ ਕਰਵਾਏ ਆ। ਆਪਣੇ ਰਾਜੂ ਵੀਰ ਦਵਿੰਦਰ ਉਹਦੇ ਵੀ ਲਾਉਣਾ ਇਹਨਾਂ ਨੇ ਤੇ ਹੋਰ ਵੀ ਦਿੱਤੇ ਆ। ਤੇ ਚਲੋ ਆਪਣੇ ਅੱਜ ਆ ਗਏ ਸੀ ਲਾਉਣ, ਕੱਲ੍ਹ ਦੇ ਆਏ ਹੋਏ ਆ ਆਪਣੇ ਲਾਉਣ ਹਨਾ। ਤੇ ਜਿਹੜਾ ਜ਼ਿਆਦੇ ਹੈਵੀ ਆ ਉਹ ਇੱਕ ਲੱਖ ਦਸ ਹਜ਼ਾਰ ਦਾ ਤੇ ਇੱਕ ਨੱਬੇ ਹਜ਼ਾਰ ਦਾ, ਦੋ ਰੇਟ ਆ। ਜੇ ਕਿਸੇ ਵੀਰ ਨੇ ਲਵਾਉਣਾ ਹੋਊ ਤਾਂ ਇਹਨਾਂ ਨਾਲ ਕੰਟੈਕਟ ਕਰ ਲਿਓ। ਤੇ ਨੰਬਰ ਤਾਂ ਇਹਨਾਂ ਦਾ ਹੈਗਾ ਹੀ ਆ ਉਹਦੇ ਤੇ, ਆਪਣੇ ਤੇ ਫੇਸਬੁੱਕ ਤੇ ਵੀ ਪੇਜ ਆ, ਇੰਸਟਾਗ੍ਰਾਮ ਤੇ ਵੀ ਪੇਜ ਆ ਇਹਨਾਂ ਦਾ। ਬਾਕੀ ਆਪਾਂ ਵੀ ਚਲੋ ਇਹ 'ਚ ਵੀਡੀਓ 'ਚ ਦਿਖਾ ਦਾਂਗੇ ਨੰਬਰ, ਹਜੇ ਉਹ ਢਕਿਆ ਹੋਇਆ ਵਾ। ਤੇ ਇੱਕ ਗੱਲ ਦੇਖ ਲਓ ਬਾਈ, Holland ਵਾਲੇ ਪਹਿਲਾਂ ਹੀ ਦੇਖ ਲਓ ਜਗ੍ਹਾ ਦਿੰਦੇ ਆ ਜਿੱਥੋਂ ਬੈਲਟ ਨਿਕਲਣੀ ਆ। ਉਹ ਠੀਕ ਨੀ, ਪਹਿਲਾਂ ਹੀ ਸਾਰਾ ਕੁਝ ਦਿੰਦੇ ਆ, ਆਪਣੇ ਕੋਈ ਮਸ਼ੀਨ ਵਾਲੇ ਨਹੀਂ ਦਿੰਦੇ ਵੀ ਬਾਅਦ ਚੋਂ ਕੱਢੀ ਜਾਣਗੇ ਕੱਟ ਮਾਰ ਮਾਰ ਕੇ। ਇਦਾਂ ਦੇ ਕੰਮ ਆ ਆਪਣੇ। ਤੇ ਬਾਕੀ ਚਲੋ ਚੱਲੀ ਜਾਂਦਾ ਜਿੱਦਾਂ ਵੀ ਹੈਗਾ ਸਾਰਾ। ਤੇ ਕੱਲ੍ਹ ਦੇ ਆਏ ਹੋਏ ਆ ਵੀਰ ਹੁਣੀ, ਮਿਹਨਤ ਤਾਂ ਲੱਗਦੀ ਆ ਭਰਾਵੋ। ਕੱਲ੍ਹ ਦੇ ਲੋ ਤਿੰਨ ਬੰਦੇ ਆਏ ਹੋਏ ਆ, ਕੱਲ੍ਹ ਸਾਰੀ ਦਿਹਾੜੀ ਲੱਗ ਗਈ ਤੇ ਅੱਜ ਵੀ ਮੈਨੂੰ ਲੱਗਦਾ ਦੁਪਹਿਰ ਤੱਕ ਸੈੱਟ ਹੋਊਗਾ। ਇਹਦਾ ਵੀਰ ਫਿਰ ਬੈਲੈਂਸ ਕਿਵੇਂ ਕਢਵਾਉਣਾ ਪੈਂਦਾ ਕਿ ਜਾਂ ਕੱਢਿਆ ਹੋਇਆ?
ਬੈਲੈਂਸ ਕਢਵਾ ਕੇ ਲਿਆਂਦਾ ਹੋਇਆ ਜੀ ਇਹਦਾ।
ਕਢਵਾਇਆ ਹੋਇਆ?
ਹਾਂ, ਕੰਪਿਊਟਰ ਤੇ ਨਿਕਲਿਆ ਹੋਇਆ ਇਹਦਾ ਬੈਲੈਂਸ।
ਹਰੇਕ ਸਾਲ ਕਰਾ ਲਵੇ ਹਨਾ ਇੱਕ ਵਾਰ, ਹਰੇਕ ਸਾਲ ਕਰਾ ਹੀ ਲਵੇ ਬੈਲੈਂਸ।
ਜਿੰਨੇ ਰੁੱਲੇ ਜੀ ਉਹਨਾਂ ਦੀ ਬੈਲੈਂਸ ਹੁੰਦਾ ਜੀ, ਹਰੇਕ ਰੁੱਲੇ ਦਾ ਬੈਲੈਂਸ ਹੋ ਕੇ ਆਉਂਦਾ ਜੀ ਅਲੱਗ।
ਠੀਕ ਹੈ, ਠੀਕ। ਬਲੇਡ ਬਹੁਤ ਮੋਟਾ ਵਾ। ਬਾਕੀ ਕੁਆਲਿਟੀ ਦਾ ਤਾਂ ਬਾਈ ਚੱਲੀ ਦੀ ਪਤਾ ਲੱਗਦਾ ਵੀ ਕਿੰਨਾ ਟਾਈਮ ਚੱਲਦਾ। ਆਹ ਸ਼ਾਫਟਾਂ ਸ਼ੂਫਟਾਂ ਉਹ ਚਲੋ ਮੋਟੀਆਂ ਨੇ, ਸਾਰਾ ਕੁਛ ਨਟ ਨੁਟ ਵਧੀਆ ਕੁਆਲਿਟੀ ਦੇ ਲਾਏ ਹੋਏ ਆ। ਪਰ ਜਿਹੜਾ ਇਹਦਾ ਓਰੀਜਨਲ ਐਸ ਐਮ ਐਸ ਆ ਨਾ ਬਾਈ, ਉਹ ਸਾਲਾ ਓਰੀਜਨਲ ਹੀ ਆ, ਸੱਚੀ ਗੱਲ ਆ। ਤੇ ਇਹ ਆਪਣੀ ਤੀਜੀ ਰਾਣੀ ਸੁੰਦਰਾ ਵਾ ਇਹ, ਜਿਹਦੀ ਘੁੰਡ ਚਕਾਈ ਹਜੇ ਆਪਾਂ ਕਰੀ ਨਹੀਂ, ਕਰਾਂਗੇ ਵੀਡੀਓ ਪਾਵਾਂਗੇ ਇਹਦੀ ਵੀ। ਬਹੁਤ ਵੀਰ ਪੁੱਛਦੇ ਆ, ਵੀਰੇ ਪਾਈ ਨਹੀਂ, ਪਾਈ ਨਹੀਂ। ਵੀਰੇ ਵੈਸੇ ਹੀ ਨਹੀਂ ਪਾਈ ਸੀ, ਬਸ ਉਹੀ ਜੀ ਨਹੀਂ ਕੀਤਾ, ਉਦੋਂ ਕੰਮ 'ਚ ਬਿਜੀ ਸੀ, ਕਿਉਂਕਿ ਨਾ ਤਾਂ ਆਪਾਂ ਲੈਣ ਗਏ ਸੀ ਇਹਨੂੰ ਹਨਾ, ਕੋਈ ਬੰਦਾ ਇਹਨੂੰ ਲੈਣ ਨਹੀਂ ਗਿਆ ਆਪਣੇ ਘਰੋਂ, ਬਸ ਇਹ ਇੱਥੇ ਹੀ ਪਹੁੰਚ ਗਈ। ਤੇ ਆਪਾਂ ਤਾਂ ਸਿਰਫ ਮੱਥਾ ਹੀ ਟੇਕਣ ਗਏ ਆ ਦੂਜੇ ਦਿਨ ਗੁਰਦੁਆਰਾ ਸਾਹਿਬ, ਲੈਣ ਵੀ ਨਹੀਂ ਸੀ ਗਏ ਆਪਾਂ।
ਕੱਲ ਆਪਣੀ ਆ ਰਾਣੀ ਸੁੰਦਰਾ ਦਾ ਫੇਰ ਕੰਮ ਪੈ ਗਿਆ ਸੀ, ਕਿਉਂਕਿ ਕੱਲ ਆਪਣੇ ਇੱਕ ਅੰਕਲ ਦੀ ਰਹਿੰਦੀ ਸੀ ਮੱਕੀ ਕੱਢਣ ਵਾਲੀ ਦੋ ਤਿੰਨ ਟਰਾਲੀਆਂ। ਉਹ ਕਹਿੰਦਾ ਯਾਰ ਕੱਢ ਕੇ ਦਿਓ ਮੱਕੀ ਸਾਡੀ, ਤਾਂ ਕਰਕੇ ਫਿਰ ਕੱਢ ਕੇ ਦਿੱਤੀ। ਟਰਾਲੀਆਂ ਭਰ ਕੇ ਲੈ ਆਏ ਸੀ ਉਰੇ, ਚਲੋ ਲਾ ਕੇ ਕੱਢਤੀ। ਚਲੋ ਆ ਗੁੱਲ ਤੇ ਪੜਦੇ ਆਪਣੇ ਕੰਮ ਆ ਜਾਣਗੇ, ਅੱਗ ਲਾਉਣ ਦੇ, ਚੁੱਲ੍ਹੇ 'ਚ ਮਚਾਉਣ। ਇਹ ਰਾਣੀ ਸੁੰਦਰਾ ਕੰਮ ਦਿੰਦੀ ਰਹਿੰਦੀ ਆ। ਚੱਲ ਵੀ। ਹਾਂਜੀ ਵੀਰੇ, ਮੈਂ ਉਦੋਂ ਤੁਹਾਨੂੰ ਕਿਹਾ ਸੀ ਨਾ ਵੀ ਆਪਾਂ ਇੱਕੀ ਤਰੀਕ ਤੋਂ ਸ਼ੁਰੂ ਕਰਾਂਗੇ ਝੋਨੇ ਵਾਲੀਆਂ ਵੀਡੀਓ ਪਾਉਣੀਆਂ, ਕਿ ਆਪਣੇ ਆਲੂ ਦੇ ਉੱਤੇ ਵੀ ਆਲੂ ਦਾ ਕਿਵੇਂ ਕਰਨਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿੰਦਾ, ਜਿਹੜੇ ਵੀਰਾਂ ਨੇ ਅਕਤੂਬਰ 'ਚ ਆਲੂ ਬੀਜਣ ਦਾ ਹੈਗਾ ਵਾ ਵੀ ਝੋਨਾ ਉਸ ਹਿਸਾਬ ਨਾਲ ਲੱਗਿਆ ਹੋਇਆ ਵੀ ਅਕਤੂਬਰ 'ਚ ਝੋਨਾ ਵੱਢਿਆ ਜਾਊਗਾ, ਅਕਤੂਬਰ 'ਚ ਆਲੂ ਲੱਗ ਜੂ ਜਾਂ ਦਸ ਕੁ ਨਵੰਬਰ ਤੋਂ ਪਹਿਲਾਂ ਪਹਿਲਾਂ ਲੱਗ ਜੂ, ਉਹ ਵੀਰ ਹੀ ਆਲੂ ਬੀਜਣ ਦਾ ਸੋਚਣ। ਜਿਹੜੇ ਵੀਰਾਂ ਦਾ ਹੈਗਾ ਵੀ ਦਸ, ਪੰਦਰਾਂ, ਵੀਹ ਕੁ ਨਵੰਬਰ ਤੱਕ ਜਾਣਾ, ਉਹ ਵੀਰ ਪਹਿਲਾਂ ਆਲੂ ਉਹ ਵੀਰ ਆਲੂ ਬੀਜਣ ਦੀ ਸੋਚ ਛੱਡ ਦੇਣ, ਕਿਉਂ ਫਿਰ ਅਗਲੇ ਸਾਲ ਨੂੰ ਕਰ ਲੈਣ। ਐਵੇਂ ਨਵੰਬਰ ਦੀ ਦਸ ਤਰੀਕ ਤੱਕ ਜਿਹੜਾ ਕੋਈ ਆਲੂ ਬੀਜੂਗਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਵੀ। ਅਸਲੀ ਬਿਜਾਈ ਅਕਤੂਬਰ 'ਚ ਆ, ਦਸੰਬਰ ਦੇ ਵਿੱਚ, ਨਵੰਬਰ ਦੇ ਵਿੱਚ ਥੋੜ੍ਹੀਆਂ ਜਿਹੀਆਂ ਵੈਰਾਈਟੀਆਂ ਹੁੰਦੀਆਂ ਜਿਹੜੀਆਂ ਉਦੋਂ ਬੀਜ ਸਕਦੇ ਆ, ਪਰ ਜ਼ਿਆਦਾ ਵਧੀਆ ਬਿਜਾਈ ਅਕਤੂਬਰ ਦੇ ਵਿੱਚ। ਤਾਂ ਉਹ ਵੀਰ ਆਪਣੇ ਮਨ ਦੇ ਵਿੱਚੋਂ ਨਾ ਉਹ ਪਲਾਨ ਛੱਡ ਹੀ ਦਿਓ ਜਿਹੜੇ ਵੀਰਾਂ ਦੇ ਝੋਨੇ ਨਵੰਬਰ 'ਚ ਜਾ ਕੇ ਵੱਢ ਹੋਣੇ ਆ। ਇਹ ਮੈਂ ਐਵੇਂ ਘਾਟੇ ਖਾਣ ਵਾਲੀ ਗੱਲ ਆ, ਉਸ ਉਸ ਚੱਕਰ ਦੇ ਵਿੱਚ ਪਿਓ ਹੀ ਨਾ ਕਿ ਜਿਹਨੇ ਜਿਹੜੇ ਵੀਰਾਂ ਨੇ ਅਕਤੂਬਰ 'ਚ ਖੱਤੇ ਖਾਲੀ ਹੋਣੇ ਆ ਉਹ ਉਹ ਆਪਦਾ ਜ਼ਰੂਰ ਬੀਜ ਲਿਓ, ਉਹ ਆਪਦੀ ਪਲੈਨਿੰਗ ਬਣਾ ਲੈਣ। ਪਰ ਜਿਹੜੇ ਵੀਰਾਂ ਦੇ ਨਵੰਬਰ 'ਚ ਖੱਤੇ ਖਾਲੀ ਹੋਣੇ ਆ, ਉਹ ਐਵੇਂ ਨਵੇਂ ਵੀਰ ਜਿਹੜੇ ਲੱਗਦੇ ਆ ਵੀ ਬੀ ਨਵਾਂ ਲੈ ਕੇ ਮੁੱਲ ਲੈ ਕੇ ਉਹ ਪੰਗਾ ਨਾ ਲਿਓ। ਅਕਤੂਬਰ ਵਾਲੇ ਪਹਿਲੀ ਯਾਨੀ ਕਿ ਪਹਿਲੀ ਸ਼ੁਰੂਆਤ ਆਲੂਆਂ ਦੀ ਝੋਨੇ ਤੋਂ ਹੀ ਹੁੰਦੀ ਆ ਵੀ ਝੋਨਾ ਸਾਡਾ ਅਕਤੂਬਰ 'ਚ ਖਾਲੀ ਹੋ ਜਾਵੇ, ਉਸ ਹਿਸਾਬ ਨਾਲ ਬੀਜਿਆ ਕਰੋ। ਹੁਣ ਜਿਹੜੇ ਵੀਰਾਂ ਨੇ ਪੂਸ਼ਾ ਜਾਂ ਕੋਈ ਹੋਰ ਵੈਰਾਈਟੀਆਂ ਲਾਈਆਂ ਜਿਹੜੀ ਨਵੰਬਰ 'ਚ ਜਾਣੀਆਂ, ਉਹ ਹੱਥ ਜੋੜ ਕੇ ਬੇਨਤੀ ਆ ਵੀ ਉਹ ਆਲੂਆਂ ਵੱਲ ਨੂੰ ਸੋਚਿਓ ਹੀ ਨਾ ਐਤਕੀ, ਅਗਲੇ ਸਾਲ ਕਰ ਲਿਓ ਪਰ ਐਤਕੀ ਨਾ ਸੋਚਿਓ, ਐਵੇਂ ਨੁਕਸਾਨ ਹੋਊਗਾ। ਫਿਰ ਤੁਸੀਂ ਕਹਿ ਦਿੰਦੇ ਹੋ ਸਾਨੂੰ ਕਿਸੇ ਫਰਮ ਨੇ ਬੀ ਮਾੜਾ ਦਿੱਤਾ, ਸਾਡੇ ਸਾਈਜ਼ ਨਹੀਂ ਵੱਡਾ ਹੋਇਆ। ਹੁਣ ਯਾਰ ਜੇ ਤੁਸੀਂ ਐਲ ਆਰ ਆ, ਡਾਇਮੰਡ ਆ, ਕਈ ਵੈਰਾਈਟੀਆਂ ਨੇ ਜਿਹੜੀਆਂ ਉਹਨਾਂ ਨੂੰ ਲਾਉਂਗੀ ਨਵੰਬਰ 'ਚ ਆ ਕੇ, ਉਹ ਬੀ ਮਾੜਾ ਹੀ ਨਿਕਲਣਾ ਵੀ, ਉਹ ਕਦੇ ਨਹੀਂ ਵੀ ਉਹ ਚੰਗਾ ਨਿਕਲਦਾ। ਤਾਂ ਉਹ ਤੁਸੀਂ ਉਹਨੂੰ ਮਾੜਾ ਹੀ ਕਹਿਣਾ, ਤੇ ਨਾਲ ਉਹ ਤੁਸੀਂ ਨਹੀਂ, ਤੁਸੀਂ ਦਸ ਬੰਦਿਆਂ ਕੋਲੇ ਹੋਰ ਗੱਲ ਕਰੋਗੇ ਹਨਾ ਵੀ ਯਾਰ ਅਸੀਂ ਆਲੂ ਲਾਇਆ ਸੀ ਵੀ ਉਹ ਆਲੂ ਮਾੜਾ ਨਿਕਲਿਆ, ਉਹ ਆਲੂ ਵੀ ਬੀ ਮਾੜਾ ਨਿਕਲ ਗਿਆ। ਮੈਂ ਵੀਰਾਂ ਨੂੰ ਹਮੇਸ਼ਾ ਪੁੱਛਦਾ ਹੁੰਦਾ ਕਿ ਜਦੋਂ ਵੀ ਮੇਰੇ ਕੋਲ ਆ ਕੇ ਕਹਿੰਦਾ ਵੀਰ ਅਸੀਂ ਯਾਰ ਉੱਥੋਂ ਬੀ ਲਿਆ ਸੀ ਉਹ ਬੀ ਮਾੜਾ, ਮੈਂ ਹਮੇਸ਼ਾ ਪੁੱਛਦਾ ਵੀਰੇ ਕਦੋਂ ਲਾਇਆ ਸੀ, ਕਹਿਣਗੇ ਨਵੰਬਰ 'ਚ, ਨਵੰਬਰ ਦੀ ਦਸ ਤਰੀਕ ਨੂੰ ਐਲ ਆਰ ਬੀਜਿਆ। ਐਲ ਆਰ ਕਿੱਥੋਂ ਹੋ ਜੂ? ਐਲ ਆਰ ਦੀ ਅਸਲੀ ਬਿਜਾਈ ਪੱਚੀ ਤੋਂ ਪਹਿਲਾਂ ਪਹਿਲਾਂ ਹੋਣੀ ਚਾਹੀਦੀ ਹੈ, ਉਦੋਂ ਲੇਟ ਨਹੀਂ, ਠੀਕ ਆ। ਤਾਂ ਇਹ ਅੱਜ ਪਹਿਲਾ ਸੁਨੇਹਾ ਸੀ ਤੁਹਾਨੂੰ ਵੀ ਜਿਹੜੇ ਵੀਰਾਂ ਦੇ ਅਕਤੂਬਰ 'ਚ ਖੱਤੇ ਖਾਲੀ ਹੋਣੇ ਆ ਉਹੀ ਚੋਂ ਆਲੂਆਂ ਦਾ ਪੰਗਾ ਲਿਓ, ਜਿਹੜੇ ਨਵੰਬਰ 'ਚ ਆ ਉਹ ਨਾ ਲਿਓ। ਉਹਦੇ ਲਈ ਦੋ ਤਿੰਨ ਵੈਰਾਈਟੀਆਂ ਹੀ ਨਵੰਬਰ ਵਾਲੀਆਂ ਨੇ, ਨਹੀਂ ਉਹਨਾਂ ਦਾ ਪੰਗਾ ਨਾ ਲਿਓ। ਸੋ ਸਾਰੇ ਵੀਰਾਂ ਧੰਨਵਾਦ।
ਨਾਮ ਜੇ ਆਵੈ ਤਾਹਿ ਸਭ ਫਲ ਮਨ।
ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਅਰਦਾਸ, ਸਤਿਨਾਮ ਸਰਬੱਤ ਖਾਲਸਾ ਜੀ ਆਪ ਜੀ ਦੀ ਬੋਲਣੀ ਸ਼੍ਰੀ ਵਾਹਿਗੁਰੂ। ਆਪ ਜੀ ਦੇ ਪਿਆਰੇ ਵਿਚਾਰ ਸਾਹਿਬ ਚਾਰ
ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਸ਼੍ਰੀ ਵਾਹਿਗੁਰੂ। ਆਪ ਪ੍ਰਿਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੀ ਵਾਹਿਗੁਰੂ। ਆਪਣੇ ਥਾਂ ਤੇ ਸੁੱਖ ਆਪ ਜੀ ਦੇ ਸੇਵਾ ਦੇ ਦੇ ਬਾਬਾ ਜੀ, ਆਪ ਜੀ ਦੇ ਭਾਈ ਸਾਹਿਬ ਭਾਈ ਸੁਖਵੰਤ ਸਿੰਘ ਜੀ, ਉਹਨਾਂ ਨੇ ਨਵੀਂ ਕੰਬਾਈਨ ਦੀ ਦਾਤ ਆਪ ਜੀ ਨੇ ਬਖਸ਼ਿਸ਼ ਕੀਤੀ। ਪਿਆਰੇ ਦੋਸਤੋ, ਦੇ ਭਾਈ ਸਿੰਘ ਜੀ, ਭਾਈ ਖਾਲਸੇ ਜੀ ਤੇ ਬੋਲਣੀ ਸ਼੍ਰੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਤੇਗ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾ ਦਾਨਾ ਸਰਦਾਰ ਨਾਮ ਦਾਨ, ਗੁਰੂ ਨਾਨਕ ਚੱਲੇ ਦਾ ਸਤਨਾਮ ਸਿੰਘ ਸਿੰਘ ਝੰਡੇ ਹੁੰਦੇ ਜੁਗੋ ਜੁਗ ਅਟਲ ਧਰਮ ਕਾਇਮ ਰੱਖਾ ਬੋਲਣੀ ਸ਼੍ਰੀ ਵਾਹਿਗੁਰੂ। ਸਿੱਖਾਂ ਦਾ ਮਨ ਮੱਤ ਤੇ ਮੱਤ ਦਾ ਰਾਖਾ ਖਾਲਸਾ ਵਾਹਿਗੁਰੂ। ਆਪਣੇ ਥਾਂ ਤੇ ਸੁੱਖ ਦਾ।
ਤਿੰਨ
ਤਿੰਨ ਹੋ ਗਏ।
ਨਾਲੇ ਉਹ ਦੱਸੀ ਨਹੀਂ, ਲੁਕੋ ਕੇ ਰੱਖੀ
ਇੱਕ ਤਾਂ ਲੁਕੋਈ ਹੋਈ।
ਉਹਦੀ ਬਾਲਟੀ ਲੈਣੀ ਯਾਰ ਕੋਈ ਵੇਚਦੀ।
ਉਹ ਲਕੋਈ ਕਦੋਂ ਆ ਵੀਰੇ ਵੈਸੇ?
ਉਹ sms ਬਾਅਦ ਹਾਂ ਕੱਲ ਆ ਗਈ ਕੌਣ ਐਮਐਸ ਕਿਤੇ ਆਲ। ਲਓ ਵੀ, ਅੱਜ ਆਪਣੇ ਸੁਖਵੰਤ ਵੀਰ ਝੰਡਿਆਣੀਏ ਨੇ ਨਵੀਂ ਮਸ਼ੀਨ ਲਈ ਆ ਨਿਊ Holland ਦੀ, ਤੇ ਬਹੁਤ ਬਹੁਤ ਮੁਬਾਰਕਾਂ ਵੀਰ ਨੂੰ। ਐਵੇਂ ਹੀ ਹਰੇਕ ਸਾਲ ਮੇਲੇ ਤੇ ਇੱਕ ਮਸ਼ੀਨ ਇਹਨੂੰ ਦਵਾਉਂਦੇ ਰਹੀਏ। ਤੇ ਨਵੀਂ ਰਾਣੀ ਸੁੰਦਰਾ ਲੈ ਲਈ। ਕਿਆ ਬਾਤਾਂ ਹੀ ਨੇ ਬਾਈ ਇਹਦੀਆਂ ਤਾਂ, ਕਿਆ ਬਾਤਾਂ ਹੀ। ਆ ਆਉਂਦਾ ਤੁਰਿਆ ਵੀਰ ਲਾਲ ਟੀ-ਸ਼ਰਟ ਵਾਲਾ ਜਿਹਨੇ ਲਈ। ਲਓ ਵੀ, ਆਪਣੇ ਵੀਰੇ ਸੁਖਵੰਤ ਨੇ ਝੰਡਿਆਣੀਏ ਨੇ ਨਵੀਂ Holland ਕੰਬਾਈਨ ਲਈ ਆ, ਤੇ ਕੱਲ ਲੈ ਕੇ ਨਹੀਂ ਸੀਗੇ, ਅੱਜ ਲੈ ਕੇ ਚੱਲੇ ਆ ਮੇਲੇ ਤੋਂ। ਆ ਫਿਰਦਾ ਵੀਰਾ ਜਿਹਨੇ ਲਈ ਆ ਮਸ਼ੀਨ ਨਵੀਂ ਰਾਣੀ ਸੁੰਦਰਾ। ਕਿਆ ਬਾਤਾਂ, ਕਿਆ ਬਾਤਾਂ ਹੀ ਆ। ਵੀਰੇ ਨੂੰ ਕਰਮਾਂ ਵਾਲੀ ਹੋ ਗਏ, ਅਗਲੇ ਸਾਲ ਨੂੰ ਹੋਰ ਲਈਏ ਇੱਕ ਅੱਧੀ। ਕਿੰਨੇ?
ਲੋੜ ਹੀ ਨਹੀਂ ਉਹਦੇ ਪੈਨ ਦੀ, ਪੈਨ ਨਹੀਂ ਪੈਂਦੀ ਵੀਰੇ, ਉਹ ਉਹਦੇ ਪੀਲਾ ਜਿਹਾ ਲੋਕ ਉਹੀ ਥੱਲੇ ਹੁੰਦਾ ਹੁੰਦਾ। ਲਓ ਵੀ ਲੈ ਚੱਲੇ ਵੀਰ ਹੁਣੀ ਮਸ਼ੀਨ।
ਗੱਲ ਤਾਂ ਕੋਈ ਤੋਂ ਲਾ ਦੇ ਬਾਈ, ਤੂੰ ਇਹਦਾ ਹੀ ਫੈਨ ਆ Holland ਦਾ ਹੀ।
ਨਾ।